ਜਿਸ ਕਰਕੇ ਮੈਂ ਦੇਖੀ ਦੁਨੀਆ, ਜਿਉਂਦੀ ਰਹੇ ਰੱਬਾ ਮੇਰੀ ਮਾਂ। ਸੀਸ ਨਿਵਾਵਾਂ ਸਦਾ ਉਹਦੇ ਚਰਨਾਂ ਦੇ ਵਿੱਚ, ਸਿਰ ਤੇ ਰਹੇ ਹਮੇਸ਼ਾ ਉਸ ਦੀ ਛਾਂ। ਰੱਬ ਦਾ ਵੀ ਮੈਂ ਕਰਜ਼ਦਾਰ ਹਾਂ, ਰੱਬ ਦਾ ਵੀ ਮੈਂ ਕਰਜ਼ਦਾਰ ਹਾਂ, ਜਿਸ ਨੇ ਬਖਸ਼ੀ ਮੈਨੂੰ ਮੇਰੀ ਮਾਂ। ਸਭ ਦੀਆਂ ਮਾਵਾਂ ਇੱਕੋ ਜਿਹੀਆਂ ਹੁੰਦੀਆਂ, ਕੀ ਤੇਰੀ ਕੀ ਮੇਰੀ ਮਾਂ, ਕੀ ਤੇਰੀ ਕੀ ਮੇਰੀ ਮਾਂ। ਤੱਤੀਆਂ ਵਾਵਾਂ ਨਾ ਲੱਗਣ ਦਿੰਦੀਆਂ, ਕਰਦੀਆਂ ਠੰਡੀਆਂ ਛਾਵਾਂ ਨੇ। ਜੋ ਰੱਬ ਸਾਨੂੰ ਮਾਂ ਬਖਸ਼ਦਾ, ਜੋ ਰੱਬ ਸਾਨੂੰ ਮਾਂ ਬਖਸ਼ਦਾ, ਉਸ ਰੱਬ ਤੋਂ ਵੀ ਨੇੜੇ ਮਾਵਾਂ ਨੇ, ਉਸ ਰੱਬ ਤੋਂ ਵੀ ਨੇੜੇ ਮਾਵਾਂ ਨੇ।